ਗੋਲੰਗ ਗੋਲੰਗ ਇਸ ਤੋਂ ਜਿਹੜਾ ਬੰਦਾ ਉਸੇ ਆਉਂਦੇ ਸਕਦਾ ਹੈ ਠੀਕ ਹੈ ਸਾਰੇ ਸਾਰਿਆਂ ਨੂੰ ਮੈਂ ਸਭ ਤੋਂ ਪਹਿਲਾਂ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ ਅੱਜ ਪੰਜਾਬ ਵਾਸਤੇ ਬਹੁਤ ਵੱਡਾ ਦਿਨ ਹੈ ਮੇਰੇ ਨਾਲ ਸਾਡੇ ਪ੍ਰਿੰਸੀਪਲ ਸੈਕਟਰੀ ਕੁਵਾਰ ਰਾਹੁਲ ਜੀ ਔਰ ਸਹਿਮ ਅਗਰਵਾਲ ਜੀ ਐਸ ਐਚ اے ਦੇ ਸੀਓ ਔਰ ਅੱਜ ਜਿਹੀ ਯੂਨੀਵਰਸਲ ਹੈਲਥ케ਅ ਪਰਿਵਾਰ ਦੇ 3 ਕਰੋੜ ਲੋਕਾਂ ਲਈ 65 ਲੱਖ ਪਰਿਵਾਰਾਂ ਵਾਸਤੇ 10 ਲੱਖ ਦਾ ਬੀਮਾ ਹਰ ਪਰਿਵਾਰ ਵਾਸਤੇ ਔਰ ਇਹਦੇ ਵਿੱਚ ਜਿਹੜੇ ਕਾਰਡ ਬਣਨਗੇ ਉਹ ਸਾਰਿਆਂ ਦੇ ਬਣਨਗੇ ਜੇ ਪਰਿਵਾਰ ਦੇ ਵਿੱਚ 5 ਮੈਂਬਰ ਹੈ 6 ਮੈਂਬਰ ਹੈ 8 ਮੈਂਬਰ ਹੈ ਜਿੰਨੇ ਵੀ ਆਉ ਉਹਦੇ ਕੋਈ ਫੈਮਿਲੀ ਦੀ ਲਿਮਟ ਨਹੀਂ ਰੱਖੀ ਅਸੀ ਜਿੰਨੇ ਵੀ ਉਹਨਾਂ ਦੇ ਪਰਿਵਾਰ ਦੇ ਮੈਂਬਰ ਹੈ ਸਾਰਿਆਂ ਦਾ ਨਿਊਜਲ ਕਾਰਡ ਬਣੇਗਾ ਔਰ ਯੂਨੀਵਰਸਲ ਹੈਲਥ ਕੇਅਰ ਦੇ ਤੁਸੀਂ ਜਾ ਕੇ ਜਿੰਨੇ ਤੁਹਾਡੇ ਸਰਕਾਰੀ ਹਸਪਤਾਲ ਤੋਂ ਦਾ ਕਰਾਈ ਸਕਦੇ ਹੋ ਲੇਕਨ ਜਿਹੜੇ ਸਾਡੇ ਕੋਲੇ ਪੈਨਰਡ ਹਸਪਤਲ ਹੈਗੇ ਜਿਹੜੇ 500 ਤੋਂ ਜ਼ਿਆਦਾ ਹੈਗੇ ਉਹਨਾਂ ਦੇ ਵਿੱਚ ਜਾ ਕੇ ਵੀ ਲਾਂਚ ਕਰਾ ਸਕੋਗੇ ਔਰ ਇਹਦੇ ਵਿੱਚ ਕੋਈ ਇਨਕਮ ਦਾ ਜਾਂ ਹੋਰ ਕੋਈ ਕਰਾਈਟੇਰੀਆ ਨਹੀਂ ਹੈ ਸਿਰਫ ਤੇ ਸਿਰਫ ਤੁਹਾਡੇ ਕੋਲੇ ਪੰਜਾਬ ਦਾ ਆਧਾਰ ਕਾਰਡ ਤੇ ਵੋਟਰ ਕਾਰਡ ਉਸ ਫੈਮਿਲੀ ਦੇ ਵੀ ਜਿਹੜੇ ਮੈਂਬਰ ਹੈ ਅਡੰਟ ਮੈਂਬਰਸ ਹਨ ਉਹਨਾਂ ਕੋਲੇ ਵੋਟਰ ਕਾਰਡ ਤੇ ਆਧਾਰ ਕਾਰਡ ਔਰ ਇਹਦੇ ਵਾਸਤੇ ਅਸੀਂ ਜਿਹੜੀ ਸ਼ੁਰੂਆਤ ਕਰ ਰਿਹਾ ਜੋ ਮੁੱਖ ਮੰਤਰੀ ਸਾਹਿਬ ਨੇ ਪਹਿਲਾਂ ਅਨਾਉਂਸਮੈਂਟ ਕਰ ਚੁੱਕਿਆ ਉਹ ਤਰਨਤਨ ਸਾਹਿਬ ਤੋਂ ਔਰ ਬਰਨਾਲੇ ਤੋਂ ਹੋ ਰਹੀ ਹੈ ਉਹਦੇ ਜਿਹੜੇ ਸਾਡੇ ਕੈਂਪ ਲੱਗਣਗੇ ਉਹ ਹੁਣ ਲੋਕੇਸ਼ਨ ਵਧ ਕੇ 132 ਹੋ ਚੁੱਕੇ ਆ 132 ਜਗ੍ਹਾ ਤੇ ਕੈਂਪ ਲੱਗਣਗੇ ਜਿਹੜਾ ਤੁਹਾਡਾ ਨਜ਼ਦੀਕ ਦਾ ਨੀਰੈਸਟ ਕੈਂਪ ਹੋਏਗਾ ਤੁਸੀਂ ਉੱਥੇ ਆਪਣਾ ਆਧਾਰ ਕਾਰਡ ਤੇ ਵੋਟਰ ਕਾਰਡ ਲੈ ਕੇ ਜਾਣਾ ਔਰ ਸਾਰੇ ਆਪਣੇ ਜਿੰਨੇ ਫੈਮਿਲੀ ਮੈਂਬਰ ਆ ਸਾਰਿਆਂ ਦੀ ਡਿਟੇਲ ਦੇ ਕੇ ਉਹਨਾਂ ਸਾਰਿਆਂ ਦੇ ਕਾਰਡ ਜਿਹੜੇ ਹੈਗੇ ਰਜਿਸਟ੍ਰੇਸ਼ਨ ਕਰਾਣੇ ਆ ਤੁਹਾਨੂੰ ਨਾਲ ਦੀ ਨਾਲ SMS ਦਾ ਮੈਸੇਜ ਆ ਜਾਏਗਾ ਔਰ ਤੁਹਾਨੂੰ ਰਸੀਡ ਮਿਲੇਗੀ ਤੇ ਇਹ ਸਾਡਾ ਜਿਹੜਾ ਪਾਇਲਟ ਹੈ ਇਹ ਸਾਡਾ ਸ਼ੁਰੂ ਹੋ ਗਿਆ ਤੇ ਬਹੁਤ ਜਲਦੀ ਜਿਹੜੀਆਂ ਬਾਕੀ ਦੀਆਂ ਇਹਦੀਆਂ ਫਾਰਮੈਲिटीज ਆ ਪੂਰੀਆਂ ਕਰਕੇ ਜਿਹਦੇ ਵਿੱਚ ਜਿਹੜਾ ਸੈਂਟਰ ਦੀ ਆਲਰੇਡੀ ਐਗਜ਼ਿਸਟਿੰਗ ਸਕੀਮ ਹੈ ਉਹਦੇ ਜਿਹੜਾ ਸਿਹਤ ਮੁੱਖ ਮੰਤਰੀ ਸਿਹਤ ਯੋਜਨਾ ਦਾ ਕਾਰਡ ਹੈ ਔਰ ਉਹ ਸਕੀਮ ਦੇ ਨਾਲ ਇਹਦੀ ਇੰਟੀਗ੍ਰੇਸ਼ਨ ਹੋਣੀ ਆ ਤੇ ਥੋੜਾ ਜਿਹਾ ਜਿਹੜਾ ਫਲੱਡਸ ਕਰਕੇ ਸਾਨੂੰ ਦਿੱਕਤ ਆਈ ਆ ਕਿਉਂਕਿ ਅਸੀਂ ਸਾਰੇ ਜਿਹੜਾ ਸਾਡਾ ਜਿੰਨੇ ਵੀ ਸਟੇਟ ਵਿੱਚ ਫੈਲਦੀ ਸੀ ਉਹ ਪਲਾਂਟਸ ਨਾਲ ਵਿਜੀ ਹੋ ਗਈ ਸੀ ਤੇ ਇਹ ਹੁਣ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਹਦੀ ਸ਼ੁਰੂਆਤ ਕਰਾਤੀ ਆ ਅੱਜ ਤੋਂ ਰਜਿਸਟ੍ਰੇਸ਼ਨ ਸ਼ੁਰੂ ਹੈ ਤੋ ਮੈਂ ਤਰਮਤਾਰਨ ਦੇ ਸਾਰੇ ਲੋਕਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਕੋਈ ਕਾਲੀ ਨਹੀਂ ਕਰਨੀ ਜੀ ਉੱਥੇ ਰਸ਼ ਹੋਏਗਾ ਇਹ ਲਗਾਤਾਰ ਜਿੰਨੀ ਦੇਰ ਸਾਰੇ ਬੰਦਿਆਂ ਦੀ ਰਜਿਸਟ੍ਰੇਸ਼ਨ ਹੀ ਹੋ ਜਾਂਦੀ ਸਾਡੀਆਂ ਟੀਮਾਂ ਉੱਥੇ ਜਿਹੜੀਆਂ ਹੈਗੀਆਂ 132 ਟੀਮਾਂ ਕੰਮ ਕਰਨਗੀਆਂ ਕਿ ਤੁਸੀਂ ਆਪਣੇ ਨੀਗੇਸਟ ਸਟੇਸ਼ਨ ਤੇ ਜਾਓ ਆਪਣਾ 10 ਲੱਖ ਰੁਪਏ ਦਾ ਜਿਹੜਾ ਹੈਗਾ ਕੈਸ਼ਲੈਸ ਸਕੀਮ ਹੈ ਤੁਸੀਂ ਸਿਰਫ ਆਪਣਾ ਕਾਰਡ ਲੈ ਕੇ ਜਾਣਾ ਕੋਈ ਬਿਮਾਰੀ ਹੋਵੇ ਸਾਰੀਆਂ ਬਿਮਾਰੀਆਂ ਦਾ ਇਹਦੇ ਵਿੱਚ ਇਲਾਜ ਹੋਏਗਾ ਤੇ ਉਹ ਕਿਸੇ ਵੀ ਅੰਪਾਇਰਡ ਹਸਪਤਲ ਵਿੱਚ ਜਾਂ ਤੁਸੀਂ ਗਵਰਨਮੈਂਟ ਹਸਪਤਲ ਜਾ ਕੇ ਆਪਣਾ ਇਲਾਜ ਕਰ ਸਕੋਗੇ ਇਹਦੇ ਨਾਲ ਜਿਹੜੇ ਪੰਜਾਬ ਦੇ ਲੋਕ ਹੈ ਏਮਸ ਦੀ ਸਟੱਡੀ ਹੋਈ ਸੀ ਜਿਹੜੀ ਆਊਟ ਆਫ ਪਾਕਟ ਐਕਸਪੈਂਸਸ ਔਨ ਹੈਲਥ ਜਦੋਂ ਕੋਈ ਬੰਦਾ ਬਿਮਾਰ ਹੋ ਜਾਂਦਾ ਉਹਨੂੰ ਉਹਨੂੰ ਆਪਣੇ ਕੋਲੋਂ ਖਰਚਾ ਕਰਨਾ ਪੈਂਦਾ ਤੇ ਲੋਕ ਕਰਜ਼ਾਈ ਹੋ ਜਾਂਦੇ ਸੀ ਲੋਕਾਂ ਦੇ ਘਰ ਵਿਕ ਜਾਂਦੇ ਸੀ ਲੋਕਾਂ ਦੀ ਜ਼ਮੀਨ ਵਿਕ ਜਾਂਦੀ ਸੀ ਗਾਹਣੇ ਘੱਟੇ ਸਾਰੇ ਵਿਕ ਜਾਂਦੇ ਸੀ ਤੇ ਉਸ ਤੋਂ ਲੋਕ ਬਚਣਗੇ ਕਰਜ਼ਾਈ ਹੋਣ ਤੋਂ ਬਚਣਗੇ ਔਰ ਉਹਨਾਂ ਨੂੰ ਕੋਈ ਸਟ्रेस ਨਹੀਂ ਹੋਏਗਾ ਟੈਨਸ਼ਨ ਨਹੀਂ ਹੋਏਗੀ ਚਿੰਤਾ ਨਹੀਂ ਹੋਏਗੀ ਉਹਨਾਂ ਨੇ ਬੈਸਟ ਸੈਂਟਰ ਦੇ ਵਿੱਚ ਆ ਕੇ ਆਪਣਾ ਇਲਾਜ ਕਰਾ ਸਕਣਗੇ ਕੈਸ਼ਲੈਸ ਸਕੀਮ ਹੈ ਬਹੁਤ ਵਧੀਆ ਸਕੀਮ ਹੈ ਔਰ ਸਾਰੇ ਪੰਜਾਬ ਦੇ 3 ਕਰੋੜ ਲੋਕਾਂ ਨੂੰ ਅੰਦਰੋਂ ਵਿੱਚ ਬੋਲ ਕਰ ਲਿਆ ਹਾਂਜੀ ਤਾਂ ਕੱਲ ਸੀਐਮ ਸਾਹਿਬ ਨੇ ਵੀ ਕੁਝ ਗੱਲਾਂ ਨਸੀਆਂ ਸੀ ਇਸ ਬਾਰੇ ਥੋੜੀ ਜਿਹੀ ਕਲੈਰੀਫਿਕੇਸ਼ਨ ਚਾਹੀਦੀ ਹੈ ਕਿ ਇੱਕ ਪਰਿਵਾਰ ਦੇ ਲਈ 10 ਲੱਖ ਦੀ ਸਕੀਮ ਹੈਗੀ ਹੈ ਕਿ ਹਰ ਇੱਕ ਇੰਡੀਵਿਜੂਅਲ ਲਈ ਈਚ 10 ਲੱਖ ਦੀ ਸਕੀਮ ਪਰਿਵਾਰ ਵਾਸਤੇ ਪਰਿਵਾਰ ਵਾਸਤੇ 10 ਲੱਖ ਦੀ ਸਕੀਮ ਹੈਗੀ ਹੈ ਇਹ ਲੇਕਿਨ ਉਹਦੇ ਵਿੱਚ ਜੇ ਵੀ ਜਿਹੜਾ ਵੀ ਇੱਕ ਜੇ ਸਪੋਜ਼ ਪਹਿਲਾਂ ਇੱਕ ਮੈਂਬਰ ਨੂੰ ਲੋਡ ਪਈਆ ਦੂਜੇ ਨੂੰ ਵੀ ਟੋਟਲ ਜਿਹੜਾ ਕਵਰ ਹੈਗਾ ਦੈਟਸ ਫਾਰ ਦਾ ਫੈਮਿਲੀ ਹਰ ਸਾਲ ਹੈਗਾ ਹਰ ਸਾਲ ਹਰ ਸਾਲ ਇੱਕ ਸਾਲ ਲਈ ਹੈ ਕੋਈ ਕਿਸੇ ਨੂੰ